ਸਾਡੇ ਨੂੰ ਹਲੋ ਹਨੀ ਕੀ ਨਾਜੀ ਮੇਰਾ ਨਾਮ ਜਸਪਿੰਦਰ ਸਿੰਘ ਸਾਡੇ ਨਾਲ ਰੋਡ ਜਾਮ ਦਿੱਤਾ ਸਾਡੂ ਚੈੱਕ ਕੀ ਪ੍ਰੋਬਲਮ ਹੈ ਜੀ ਇਹ ਜ ਤਕਰੀਬਨ 3 ਕ ਮਹੀਨੇ ਤੋਂ ਜਿਹੜੀ ਆ ਲਾਈਟ ਟਿਊਬ ਵਾਲੀ ਬਹੁਤ ਜ਼ਿਆਦਾ ਖਰਾਬ ਕਰਦੀ ਹੈ ਕੋਈ 12 ਦਿਨ ਬਾਅਦ 15 ਦਿਨ ਬਾਅਦ ਹੁਣ ਤਕਰੀਬਨ 29 ਤਰੀਕ ਤੋਂ ਬਾਅਦ ਜਿਹੜੀ ਲਾਈਟ ਹੈਗੀ ਆ ਉਹ ਟਿਊਬ ਵਾਲੀ ਬਿਲਕੁਲ ਨਹੀਂ ਆ ਰਹੀ ਸਾਡੇ ਜਿਹੜੀਆਂ ਲੇਬਰਾਂ ਉਹ ਵਾਪਸ ਜਾ ਰਹੀਆਂ ਝੋਨਾ ਲਾਉਣ ਵਾਲੀਆਂ ਔਰ ਜਿਹੜੇ ਲੱਗੇ ਉਹ ਝੋਨੇ ਉਹਨਾਂ ਚ ਪਾਣੀ ਹੈ ਨਹੀਂਗਾ ਦਿੱਲੀ ਦਾ 6-6000 ਦਾ ਕੋਈ ਜ਼ਿੰਮੇਵਾਰ ਕੋਈ 12000 ਦਾ ਡੀਜ਼ਲ ਫੂਕ ਫੋਕੇ ਆਪਣੇ ਝੋਨਿਆਂ ਨੂੰ ਜਿਹੜਾ ਪਾਣੀ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕੀਤੀ ਬਹੁਤ ਵਾਰੀ ਜਾ ਕੇ ਮਿਲੇ ਆ ਬਸ ਉਹ ਕੋਈ ਵੀ ਉਹਨਾਂ ਦੇ ਕੰਤੇ ਜੂ ਨਹੀਂ ਸਰਕਦੀ ਇਸ ਕਰਕੇ ਅਸੀਂ ਅੱਜ ਦੁਖੀ ਹੋਏ ਜਿਹੜਾ ਹੈਗਾ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ ਔਰ ਜਿੰਨਾ ਚਿਰ ਜਿਹੜੀ ਸਾਡੀ ਨਹੀਂ ਸੁਣੀ ਜਾਊਗੀ ਉਹਨਾਂ ਚਿਰ ਅਸੀਂ ਕਰਾਓ ਜਿਹੜਾ ਇਹ ਜਾਰੀ ਰੱਖਾਂਗੇ ਉਹਨਾਂ ਚਿਰ ਰੋਡ ਜਾਮ ਰੱਖਾਂਗੇ ਔਰ ਸਬੰਧਤ ਵਿਭਾਗਾਂ ਦੇ ਵੀ ਜਿਹੜਾ ਕਰਾਓ ਕਰਾਂਗੇ ਜੀ ਕਿਸ ਵਿਭਾਗ ਦਾ ਵਿਭਾਗ ਦਾ ਬਿਜਲੀ ਬੋਰਡ ਦਾ ਕੋਈ ਅਫਸਰ ਆਇਆ ਜੀ ਆਇਆ ਜੀ ਉਸ ਆ ਕੇ ਬੈਠੇ ਆ ਬਸ ਉਹ ਕਹਿ ਦਿੰਦੇ ਰੋ ਜੀ ਬਹੁਤ ਵਾਰੀ ਜਾ ਕੇ ਮਿਲੇ ਆ ਮੰਤਰੀਆਂ ਦੀਆਂ ਵੀ ਸ਼ਿਫਾਰਸ਼ਾਂ ਪਾਈਆਂ ਕੀਪੀਆਂ ਉਹ ਕਹ ਬੰਦੇ ਸਟ੍ਰਾਈਕ ਤੇ ਹੈਗੇ ਆ ਜੀ ਤਾਂ ਵਾਸਤੇ ਇਦਾਂ ਟਾਲਾ ਮਟਾਲਾ ਕਰੀ ਜਾਂਦੇ ਆ ਹਰ ਰੋਜ਼ ਹੀ ਪਰ ਸਾਨੂੰ ਜਿਹੜੀ ਹੈਗੀ ਪਰੇਸ਼ਾਨੀ ਬਹੁਤ ਹੈ ਅਜ ਕਣੀ ਜਾਮ ਲਾਇਆ ਸਰ ਚੱਕ ਕੀ ਪ੍ਰੋਬਲਮ ਹੈ ਜੀ ਸਰ ਸਾ ਜੀ ਇਸ ਤਰ੍ਹਾਂ ਆ ਸਾਡੇ ਕਾਫੀ ਲੰਬੇ ਸਮੇਂ ਤੋਂ ਲਾਈਟ ਦੀ ਪ੍ਰੋਬਲਮ ਚੱਲਦੀ ਆ ਪਹਿਲਾਂ ਤਾਂ ਘਰਾਂ ਦੇ ਲਾਈਟ ਦੀ ਪ੍ਰੋਬਲਮ ਸੀਗੀ ਹੁਣ ਆ ਪਿਛਲੇ 10 12 ਦਿਨ ਤੋਂ ਜਿਹੜੀ ਟਿਊਬਲਾਂ ਦੀ ਲਾਈਟ ਆ ਉਹ ਬਹੁਤ ਪ੍ਰਭਾਵਿਤ ਆ ਔਰ ਇਹ ਲਾਈਨਾਂ 1971 ਦੀਆਂ ਪਈਆਂ ਹੋਈਆਂ ਜਿਹੜੀਆਂ ਅੱਜ ਤੱਕ ਸਰਕਾਰ ਬਦਲ ਨਹੀਂ ਸਕੀ ਉਹਦੇ ਨਾਲ ਜਿਹੜੇ ਟਿਊਬਲਾਂ ਦੇ ਜ਼ਿੰਮੇਦਾਰ ਦਾ ਡਿਪੈਂਡ ਖੇਤੀ ਹੈ ਜਿਵੇਂ ਝੋਨਾ ਹੋ ਗਿਆ ਮੱਕੀ ਹੋ ਗਈ ਇਹ ਸਾਰਾ ਖਤਮ ਹੋ ਗਿਆ ਇਹ ਸਾਡੇ ਏਰੀਏ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਔਰ ਅਸੀਂ ਇਹਨਾਂ ਨੂੰ ਬਾਰ-ਬਾਰ ਮੈਕਮੇ ਨੂੰ ਇਹ ਅਪੀਲ ਵੀ ਕੀਤੀ ਇਹਨਾਂ ਨੂੰ ਸੱਦਿਆ ਵੀ ਅਸੀਂ ਸਾਰਾ ਕੁਝ ਸਾਰੀਆਂ ਦੱਲਾ ਕੀਤੀਆਂ ਪਰ ਸਾਨੂੰ ਇਹਦਾ ਰਿਜ਼ਲਟ ਜ਼ੀਰੋ ਮਿਲਿਆ ਤੇ ਅੱਜ ਪਬਲਿਕ ਸਾਰੀ ਸਾਰੀ ਪਬਲਿਕ ਪਰੇਸ਼ਾਨ ਹੋ ਕੇ ਪਬਲਿਕ ਨੇ ਧਰਨਾ ਲਾ ਦਿੱਤਾ ਤੇ ਉੱਥੇ ਅਸੀਂ ਇਸ ਵੇਲੇ ਮੌਕੇ ਤੇ ਖੜੇ ਆਂ ਇਹ ਸੁਵੰਦਤ ਅਧਿਕਾਰੀ ਪਹੁੰਚੇ ਆ ਜੀ ਐਸੀ ਸਾਹਿਬ ਆਏ ਨੇ ਹੁਣ ਤੁਹਾਡੇ ਸਾਹਮਣੇ ਉਹ ਗੱਲ ਕਰਦੇ ਆ ਆ ਕੇ ਹੁਣੇ ਪਹੁੰਚੇ ਆ ਸਾਡੇ ਕੋਲ ਤੇ ਕੁਝ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਬਾਕੀ ਤੁਹਾਡੇ ਨਾਲ মিডিਆ ਨਾਲ ਸ਼ੇਅਰ ਕਰਦੇ ਆ ਗੱਲ ਕੀ ਕਹਿੰਦੇ ਆ ਉਹ ਕਿਉਂਕਿ ਇਹ ਪਹਿਲਾਂ ਵੀ ਸਾਨੂੰ ਅਸ਼ਵਾਸ਼ਣ ਦੇ ਚੁੱਕਿਆ ਕੋਈ ਸਾਡਾ ਫਾਇਦਾ ਤਾਂ ਹੋਇਆ ਨਹੀਂ ਉਹਦੇ ਵਿੱਚ ਹਾਂਜੀ ਭਾਈ ਜੀ ਕਿੱਥੇ ਜਾਮ ਲਾਇਆ ਕੀ ਕਹਣਾ ਚਾਹੁੰਦੇ ਇਹਦੇ ਬਾਰੇ ਤੇ ਇਸ ਤਰ੍ਹਾਂ ਹੈਗਾ ਜੀ ਫਰਵਰੀ ਮਹੀਨੇ ਤੋਂ ਸਾਡੀ ਬਹੁਤ ਵੱਡੀ ਸਮੱਸਿਆ ਚੱਲ ਰਹੀ ਆ ਕਣਕਾਂ ਦੇ ਸੀਜ਼ਨ ਤੋਂ ਉਹ ਤੋਂ ਬਾਅਦ ਦੇ ਵਿੱਚ ਮੱਕੀ ਦੀ ਸਾਡੀ ਫਸਲ ਤਬਾਹ ਹੋਈ ਕਣਕਾਂ ਦੀ ਫਸਲ ਵੀ ਤਬਾਹ ਹੋ ਗਈ ਹੁਣ ਇਸ ਵੇਲੇ ਪੈਡੀ ਸੀਜ਼ਨ ਸੀ ਪੈਡੀ ਸੀਜ਼ਨ ਵੀ ਸਾਡਾ ਖਤਮ ਹੈ ਇਹਦਾ ਕਾਰਨ ਇਹੀ ਬਣਿਆ ਕਿ ਲਾਈਟ ਹੀ ਨਹੀਂ ਸਾਡੇ ਕੋਈ ਆਈ ਪਿਛਲੇ 4-5 ਮਹੀਨਿਆਂ ਤੋਂ ਹੁਣ ਵੀ 29 ਤਰੀਕ ਤੋਂ ਲਾਈਟ ਬੰਦ ਆ ਟਿਊਬਨ ਵਾਲੀ ਉਸ ਤੋਂ ਬਾਅਦ ਲਾਈਟ ਨਹੀਂ ਆਈ ਸਾਰੇ ਜਿੰਨੇ ਐਸਸੀ ਐਸਡੀਓ ਸਾਰਿਆਂ ਨਾਲ ਸੰਪਰਕ ਕਰਕੇ ਦੇਖਿਆ ਉਹ ਇੱਕੋ ਜਿਹਾ ਜਵਾਬ ਹੁੰਦਾ ਵੀ ਸਾਡੇ ਕੋਈ ਜੀ ਬੰਦੇ ਹੈ ਨਹੀਂ ਆ ਸਾਡੀ ਮੁਸ਼ਕਲ ਹੈ ਕੋਈ ਸਟ੍ਰਾਈਕ ਤੇ ਚਲਾ ਗਿਆ ਕੋਈ ਕਿਤੇ ਚਲਾ ਗਿਆ ਨਾ ਕੋ ਕੰਮ ਕਰਕੇ ਖੁਸ਼ ਹੈ ਨਾ ਕੋ ਕੁਛ ਹੈ ਸੱਚੇ ਮਜ਼ਦੂਰ ਲਗਾਤਾਰ ਸਟ੍ਰਾਈਕ ਤੇ ਜਾ ਰਹੇ ਬਿਲਕੁਲ ਜੀ ਜਾ ਰਹੇ ਇਹਨਾਂ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ ਜੀ ਪਬਲਿਕ ਤਾਂ ਜਿਹੜੀ ਹੈਗੀ ਹੈਗੀ ਉਹ ਚਲੋ ਉਹ ਵੀ ਹੋਣੀ ਸਾਡੇ ਕਿਸਾਨਾਂ ਦਾ ਬਹੁਤ ਮੰਦਾ ਹਲ ਹੋ ਗਿਆ ਸਾਡੀਆਂ ਲਗਾਤਾਰ ਤਿੰਨ ਫਸਲਾਂ ਖਤਮ ਹੋ ਗਈਆਂ ਰੋਟੀ ਦਾ ਸਾਧਨ ਹੀ ਇੱਥੇ ਚੱਲਦਾ ਹੈ ਅਸੀਂ ਕੀ ਕਰਾਂਗੇ ਉਸ ਤੋਂ ਸਾਡੀ ਮਜ਼ਦੂਰੀ ਹੈ ਮਜ਼ਦੂਰੀ ਹੈ ਜਿਹੜਾ ਟ੍ਰੈਫਿਕ ਜਾਮ ਕਰਕੇ ਬੈਠੇ ਸਾਨੂੰ ਦੁੱਖ ਲੱਗਦਾ ਕਿੰਨੀ ਪਰੇਸ਼ਾਨੀ ਹੁੰਦੀ ਹੈ ਸਰ ਪੈਸਾ ਇੱਕ ਮੈਂ ਯਾਰੀ ਦੀ ਪ੍ਰੋਬਲਮ ਲੋਕਾਂ ਨੂੰ ਬਹੁਤ ਹੈਗੀ ਆ ਕਾਫੀ ਦਿਨਾਂ ਤੋਂ ਸਰ ਜਾਨ ਖੇਲਾ ਫਿਟਰ ਪ੍ਰੋਬਲਮ ਹੈਗੀ ਏਪੀ ਫਿਟਰ ਜਿਹੜਾ ਟਿਊਬਲ ਜੁਬਲ ਚੱਲਦੇ ਆ ਉਹ ਇੱਕ ਤਾਂ ਪ੍ਰੋਬਲਮ ਹੈ ਕਿ ਫਿਟਰ ਹੈਗਾ ਲੰਬਾ ਤੇ ਦੂਜੀ ਖਾਲੀ ਰਸਤਾ ਦੀ ਪ੍ਰੋਬਲਮ ਹੈਗੀ ਤੇ ਥੋੜੀ ਜਿਹੀ ਹਨੇਰੀ ਆਉਂਦੀ ਜਾਂ ਮੀਂਹ ਆਉਂਦਾ ਤਾਂ ਲਾਈਨ ਪਿੱਛੋਂ ਮਲਗਾ ਕਿਉਂ ਬੰਦ ਹੋ ਜਾਂਦੀ ਇਹ ਖੇਰਲੇ ਪਿੰਡ ਹੈਗੇ ਉਹਨਾਂ ਨੂੰ ਮੁਸ਼ਕਲ ਜ਼ਰੂਰ ਹੈਗੀ ਪਿਛਲੇ ਕਾਫੀ ਚਿਰ ਤੋਂ ਅਸਵਰੀ ਹਨੇਰੀਆਂ ਵੀ ਥੋੜੀਆਂ ਜਾਰੀਆਂ ਆਈਆਂ ਤੇ ਹੁਣ ਚਲੋ ਅਸੀਂ ਇਹਦੀ ਮੰਗ ਕੀਤੀ ਇੱਕ ਤਾਂ ਬੰਦੇ ਭਤਾਉਣੇ ਸੀ ਬੰਦੇ ਮੈਂ ਗੱਲ ਕੀਤੀ ਹੈ ਪ੍ਰਜੀਪ ਸਾਹਿ ਤੇ ਇੱਕ ਦੂਜੀ ਸਾਡੀ ਹੈਗੀ ਪਰਪੋਜ਼ਲ ਵੀ ਖੜਕਾ ਇੱਥੇ ਬਿਲੀਕਰ ਬਣ ਜਾਵੇ ਉਹਨਾਂ ਸਦੀ ਲਾਈਨਾਂ ਛੋੜਿਆ ਹੋਣੀ ਹੈ ਜਿਹੜੀ ਲੰਮੀਆਂ ਆਉਂਦੀ ਉਧਰ ਚੱਲਣ ਗਿਆ ਉਹ ਛੋਟੇ ਹੋ ਜਾਣਗੇ ਮੇਨ ਚ ਆਣਗੇ ਸਾਰਾ ਸਾਰਾ ਏਰੀਆ ਮੇਨ ਚ ਆ ਜਾਣਾ ਉਹ ਤੇ ਬੰਦ ਨਹੀਂ ਹੋਇਆ ਕਰੂਗੀ ਲਾਈਨ ਉਹ ਪਰਪੋਜ਼ਲ ਸਾਡੇ ਕੇ ਧਿਆਨ ਚਾ ਉਹ ਫਾਈਲ ਮੈਂ ਅੱਜ ਜਾ ਕੇ ਕਿਹਾ ਆਪਣੇ ਅਧਿਉਨ ਵੀ ਜਿੱਥੇ ਵੀ ਉਹ ਜਸਟੇਜ ਤੇ ਹੈਗੀ ਉਹਨਾਂ ਅੱਗੇ ਤੋਰੀਏ ਤੇ ਮੇਰੀ ਬੇਨਤੀ ਹੈ ਉਹ ਚਲ ਧਰਨਾ ਧਰਨੇ ਦਾ ਕੋ ਹੱਲ ਨਹੀਂ ਹੈਗਾ ਪਰ ਚਲੋ ਤੁਹਾਡੀ ਤੁਸੀਂ ਆਪਣੀ ਜਗ੍ਹਾ ਸਹੀ ਆ ਅਸੀਂ ਆਪਣੇ ਫੀਡਰ ਜਿਹੜਾ ਹੋਣਾ ਜਿਹੜਾ ਫੀਡਰ ਬੰਦਿਆ ਹੁਣ ਤੇ ਚਲਾ ਕੇ ਜਾਮਾ ਕੇ ਅ ਹੋਰ ਲਾ ਲ ਫਿਰ ਲਾ ਲ ਜੇ ਹੋਰ ਮਿਲਦੇ ਹੋਰ ਲਾਜ਼ਮਾ ਕਿ ਜੀ ਨਾਲ ਮਿਲਦਾ 10 ਸਾਲ ਤੋਂ LED ਬੰਦ ਹਰ ਜਿਹੜੀ ਬੱਤੀ ਕੋਈ ਗਲਤੀ ਦਿੱਤੀ ਨਹੀਂ ਭਾਈ ਮੇਰੀ ਗੱਲ ਸੁਣ ਪਿਛਲੇ 10 ਪਿਛਲੇ ਬੱਤੇ ਬਾਰੇ ਗੱਲ ਕਰ ਰਹੇ ਹੋ ਇੱਕ ਮਿੰਟ ਮੈਂ ਦੱਸਿਆ ਪਿਛੋ ਚਲ ਜਾਂਦੀ ਬੱਤੀ ਮਲ ਕੇ 50% ਛੱਡ एरिया ਅੱਗੇ ਵਾਲੇ ਜਦੋਂ ਦਰਖਤ ਦਰਖਤਾਂ ਇਹ ਸ਼ੁਰੂ ਹੋ ਜਾਂਦਾ ਪਾਹਾਂ ਜੋ ਹੈ ਨਹੀਂ ਪਿਛਲੇ ਪ੍ਰੋਬਲਮ ਹੋਈ ਹੈ ਮੰਨਦੇ ਹੋ ਮੰਨਦਾ ਮੈਂ ਤੇ ਉਸੇ ਮੈਂ ਮੰਡੇ ਲਾ ਕੇ ਕਰ ਕਰਾ ਕੇ ਜਾਵਾਂਗਾ ਅੱਗੇ ਵੀ ਧਿਆਨ ਰੱਖਤਾ ਕਰ ਦੱਸ ਦਿੰਦਾ ਜੀ ਜਾ ਹੁਣ ਹੋ ਗਿਆ ਹੋਗਾ ਜੀ ਹਾਂ ਜੀ ਜੀ ਜਾਵ ਹੈ ਖੋਲ ਰੋ ਨਾ ਮੈਂ ਤਾਂ ਬੇਨਤੀ ਕਰਦਾ ਖੋਲੋ ਬਲਕੇ ਆਪਾਂ ਤੁਹਾਡੇ ਨਾਲ ਆ ਕੇ ਗੱਲ ਖੋਲੋ